ਹਾਂ ਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਆਪਾਂ ਨੇ ਇੱਕ ਪਿਛਲੇ ਦਿਨਾਂ 'ਚ ਵੀਡੀਓ ਪਾਈ ਸੀ, ਜਿਹਦੇ ਵਿੱਚ ਆਪਾਂ ਨੇ ਰਾਉਂਡ ਅਪ ਬਾਰੇ ਦੱਸਿਆ ਸੀ। ਇੱਕ ਤਾਂ ਪਹਿਲਾਂ ਮੈਂ ਉਹ ਵਿਦਵਾਨਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਬਿਮਾਰੀਆਂ ਸਾਲੀਆਂ ਪੰਜਾਬ ਤੋਂ ਹੀ ਸ਼ੁਰੂ ਹੁੰਦੀਆਂ ਨੇ ਜਾਂ ਕੈਂਸਰ ਪੰਜਾਬ ਤੋਂ ਸ਼ੁਰੂ ਹੁੰਦਾ ਹੈ। ਹਰਿਆਣੇ ਦੀਆਂ ਦੁਕਾਨਾਂ ਤੇ ਇਹ ਸਰੇਆਮ ਵਿਕਦੀ ਹੈ। ਠੀਕ ਹੈ, ਕਈ ਵਿਦਵਾਨ ਕਹਿ ਰਹੇ ਸੀ, ਕਈ ਇੱਕ ਨੂੰ ਤਾਂ ਗਾਲਾਂ ਵੀ ਲਿਖਤੀਆਂ, ਮੈਂ ਨਹੀਂ ਬੋਲ ਸਕਦਾ। ਕਈ ਕਹਿ ਰਹੇ ਨੇ ਜ਼ਹਿਰਾਂ ਖਿਲਾ ਰਹੇ ਹੋ, ਫਲਾਣਾ ਕਹਿ ਰਹੇ ਹੋ। ਇਹ ਪੰਜਾਬ ਨਾਲ ਹੀ ਸਾਰਿਆਂ ਨੂੰ ਦਿੱਕਤ ਕਿਉਂ ਆਉਂਦੀ ਹੈ? ਪਹਿਲੀ ਗੱਲ। ਦੂਜੀ ਗੱਲ ਬਾਈ, ਜਿਹੜਾ ਇਹਨੂੰ ਮੰਗਵਾਉਣੀ ਚਾਹੁੰਦਾ ਹੈ, ਇਹਦੇ ਮੈਂ ਕਮੈਂਟ ਦੇ ਵਿੱਚ, ਮੈਨੂੰ ਕਮੈਂਟ ਕਰ ਦਿਓ, ਕਮੈਂਟ ਦੇ ਵਿੱਚ ਤੁਹਾਨੂੰ ਮੈਂ ਇਹਦਾ ਲਿੰਕ ਪਾ ਦੂੰਗਾ, ਉਹ ਲਿੰਕ ਤੋਂ ਤੁਸੀਂ ਮੰਗਵਾ ਸਕਦੇ ਹੋ। ਉਰਿਜਨਲ ਰਾਓਡਅੱਪ ਹੈ, ਸਾਰਾ ਐਨ ਵਧੀਆ ਕੰਮ ਕਰਦੀ ਹੈ। ਤਿੰਨ ਡੱਬੇ ਮੰਗਾਏ ਸੀ ਆਪਾਂ ਨੇ, ਇੱਕ ਡੱਬਾ ਆਪਾਂ ਵਰਤ ਲਿਆ, ਐਨ ਓਕੇ ਕੰਮ ਕਰਦੀ ਹੈ, ਕੋਈ ਦਿੱਕਤ ਨਹੀਂ, ਗਾਰੰਟੀ ਹੈ। ਬਾਇਰ ਕੰਪਨੀ ਦੀ ਉਰਿਜਨਲ ਦਵਾਈ ਹੈ, online ਮਿਲਦੀ ਹੈ, 495 ਰੁਪਏ ਦਾ ਲੀਟਰ ਮਿਲਦਾ ਹੈ। ਤੇ ਇਹਨੂੰ ਮੰਗਾ ਸਕਦੇ ਹੋ, 3 ਲੀਟਰ ਪੈਕਿੰਗ 'ਚ ਮੰਗਾ ਸਕਦੇ ਹੋ, 1 ਲੀਟਰ 'ਚ ਮੰਗਾ ਸਕਦੇ ਹੋ, 5 ਲੀਟਰ, 20 ਲੀਟਰ। ਕਿਉਂਕਿ ਇਹਦੇ ਨਾਲ ਇਹ ਤਾਂ ਸਿਰਫ ਇੱਕ ਪੰਜਾਬ ਦੇ ਵਿੱਚ ਹੀ ਬੰਦ ਕਰੀ ਵੀ ਹੈ। ਜੇ ਇਹਦੇ ਤੇ ਜ਼ਹਿਰਾਂ ਹੋਣ ਜਾਂ ਇਹਦੀ ਐਡੀ ਬੜੀ ਮਤਲਬ ਕੈਂਸਰ ਦੀ ਬਿਮਾਰੀ ਇਹਦੇ ਨਾਲ ਫੈਲਦੀ ਹੋਵੇ, ਫਿਰ ਇਹ ਹਰਿਆਣਾ, ਰਾਜਸਥਾਨ, ਹੋਰ ਏਰੀਆ 'ਚ ਕਿਉਂ ਨਹੀਂ ਬੰਦ ਹੋ ਰਹੀ? ਕਿਉਂਕਿ ਪੰਜਾਬ ਨਾਲ ਆਪਾਂ ਨੂੰ ਪਤਾ ਜੀ, ਪੰਜਾਬ ਨਾਲ ਸਾਰਾ ਕੁਝ ਇਦਾਂ ਹੀ ਹੁੰਦਾ ਆ ਰਿਹਾ। ਪੰਜਾਬ ਚੌਲ ਲਾਉਂਦਾ ਜੀ, ਪੰਜਾਬ ਨੇ ਪਾਣੀ ਮੁਕਾਤਾ ਜੀ, ਜਦੋਂ ਕਿ ਚੌਲ ਤਾਂ ਹਰਿਆਣੇ 'ਚ ਵੀ ਵੱਧ ਲੱਗਦਾ। ਪੰਜਾਬ ਨਾਲੋਂ ਵੱਧ ਜੀਰੀ ਹਰਿਆਣੇ ਦੇ ਵਿੱਚ ਹੁੰਦੀ ਹੈ। ਕਦੇ ਕਿਸੇ ਨੇ ਕਿਹਾ ਵੀ ਹਰਿਆਣੇ ਨੇ ਪਾਣੀ ਮੁਕਾਤਾ? ਬਦਨਾਮ ਸਿਰਫ ਪੰਜਾਬ ਨੂੰ ਕਰਿਆ ਜਾ ਰਿਹਾ ਹੈ। ਇਹ ਜਿਹੜੇ ਵਿਦਵਾਨ ਨੇ ਵੀਰੇ, ਜੇ ਨਹੀਂ ਚੰਗੀ ਲੱਗਦੀ ਹੁੰਦੀ ਤਾਂ ਦੂਰ ਰਿਹਾ ਕਰੋ, ਨਹੀਂ ਤਾਂ ਮੇਰਾ ਨੰਬਰ ਵਿੱਚ ਦਿੱਤਾ ਮੈਂ, ਮੈਨੂੰ ਕਾਲ ਲਾ ਲਿਓ, ਠੀਕ ਹੈ? ਜ਼ਿਆਦਾ ਕਿਸੇ ਨੂੰ ਕਮੈਂਟਾਂ ਦੇ ਵਿੱਚ ਗਲਤ ਨਹੀਂ ਬੋਲੀਦਾ ਹੁੰਦਾ। ਆਪਾਂ ਕਿਸੇ ਦੇ ਧੱਕੇ ਨਾਲ ਨਹੀਂ ਖੇਤ 'ਚ ਪਵਾ ਰਹੇ। ਜਿਹਦਾ ਜੀ ਕਰਦਾ ਵੀਰੇ ਮੰਗਾ ਸਕਦਾ, ਜਿਹਦਾ ਨਹੀਂ ਜੀ ਕਰਦਾ ਨਾ ਮੰਗਵਾਵੇ। ਪਰ ਜਿਹੜੇ ਬੰਦੇ ਨੇ ਮੰਗਵਾਉਣੀ ਹੈ, ਇਹ ਜਿਹੜਾ online ਹੈ, ਇਹ ਹੈਗਾ ਬਿੱਗ ਹੱਟ। ਆਹ ਦਿਖਾ ਦੀਂ ਮਾੜਾ ਜਿਹਾ ਇਹਨਾਂ ਦਾ ਐਡਰੈਸ, ਆਹ ਵੀ ਦਿਖਾ ਦੀਂ ਐਡਰੈਸ। ਤੇ ਇਸ ਤੇ ਤੁਸੀਂ ਇਹਨੂੰ ਗੂਗਲ ਤੇ ਸਰਚ ਮਾਰੇਂਗੇ ਤਾਂ ਮਿਲ ਜੂਗੀ, ਸਰੇਆਮ ਮਿਲ ਰਹੀ ਹੈ। ਹੋਰ ਦਵਾਈਆਂ ਵੀ ਮਿਲ ਰਹੀਆਂ ਇਹਨਾਂ ਤੋਂ ਜਿਹੜੀਆਂ ਆਪਣੇ ਬੰਦ ਹੋ ਗਈਆਂ, ਜਿਵੇਂ ਮੋਨੋ ਆਪਣੇ ਬੰਦ ਹੈ, ਮੋਨੋ ਵੀ ਮਿਲ ਰਹੀ ਹੈ। ਤੇ ਇੱਕ ਹੋਰ ਹੈ ਇੰਡੋਸਲਫਾਨ ਹੈ, ਉਹ ਆਪਣੇ ਬੰਦ ਹੈ, ਉਹ ਵੀ ਮਿਲ ਰਹੀ ਹੈ। ਹਰਿਆਣੇ ਦੇ ਵਿੱਚ ਇਹ ਦਵਾਈਆਂ ਆਮ ਮਿਲ ਰਹੀਆਂ ਨੇ, ਇਹ ਸਿਰਫ ਪੰਜਾਬ 'ਚ ਬੰਦ ਕਰੀਆਂ ਗਈਆਂ ਨੇ। ਕਿਉਂ ਕਰੀਆਂ ਗਈਆਂ ਨੇ, ਇਹਦੇ ਬਾਰੇ ਆਪਾਂ ਨੂੰ ਨਹੀਂ ਜ਼ਿਆਦਾ ਨੌਲੇਜ। ਇਹ ਆਪਾਂ ਸਰਕਾਰਾਂ ਨੂੰ ਪੁੱਛ ਸਕਦੇ ਹਾਂ। ਜਦੋਂ ਆਪਾਂ online ਆਪਣੇ ਘਰੇ ਚੀਜ਼ ਆ ਸਕਦੀ, ਦੁਕਾਨਾਂ ਤੇ ਕਿਉਂ ਨਹੀਂ ਆ ਸਕਦੀ? ਇਹ ਲੁੱਟਣ ਦੇ ਵਾਸਤੇ ਬੰਦ ਕਰੀਆਂ ਗਈਆਂ ਨੇ, ਹੋਰ ਕੋਈ ਸਿਸਟਮ ਨਹੀਂ। ਕਿਉਂਕਿ ਪੰਜਾਬ ਦੇ ਵਿੱਚ ਅੱਗ ਲਾਉਣੀ ਬੰਦ ਹੋ ਗਈ। ਹੁਣ ਜੇ ਰਾਉਂਡ ਅਪ ਨਹੀਂ ਮਾਰਾਂਗੇ, ਖੱਬਲ ਮਰਦੇ ਨਹੀਂ। ਖੱਬਲ ਵੀਰੇ ਰਾਉਂਡ ਅਪ ਨਾਲ ਹੀ ਮਰਨਾ ਹੈ, ਜਦੋਂ ਆਪਾਂ ਨੇ ਅੱਗ ਨਹੀਂ ਲਾਉਣੀ। ਪਹਿਲਾਂ ਤਾਂ ਅੱਗ ਨਾਲ ਫੁੱਕ ਜਾਂਦਾ ਸੀ। ਤੇ ਧੰਨਵਾਦ ਵੀਰੇ, ਕਮੈਂਟ ਕਰਕੇ ਦੱਸਿਓ ਜਿਹੜਾ ਜਿਹੜਾ ਇਹਨੂੰ ਵਰਤ ਰਿਹਾ ਹੈ। ਤੇ ਆਹ ਦਿਖਾ ਦੇ ਇੱਕ ਵਾਰੀ ਡੱਬਾ ਫਿਰ। ਉਰਿਜਨਲ ਰਾਉਂਡ ਅਪ ਹੈ, 41% ਦੇ ਵਿੱਚ ਆਉਂਦੀ ਹੈ ਇਹ, 41% ਦੇ ਵਿੱਚ ਆਉਂਦੀ ਹੈ ਇਹ, ਉਰਿਜਨਲ ਰਾਉਂਡ ਅਪ ਹੈ ਤੇ 795 ਦਾ ਪ੍ਰਿੰਟ ਹੈ, 500 ਦੇ ਕਰੀਬ ਆਉਂਦੀ ਹੈ ਇਹ। 2026 ਤੱਕ ਇਹਦੀ ਵੈਲਿਡਿਟੀ ਪਈ ਹੈ ਤੇ ਇਹ ਮੰਗਵਾ ਸਕਦੇ ਹੋ, ਕੋਈ ਦਿੱਕਤ ਨਹੀਂ। ਕਮੈਂਟ ਕਰ ਦਿਓ, ਕਮੈਂਟ ਦੇ ਵਿੱਚ ਮੈਂ ਤੁਹਾਨੂੰ ਇਹਦਾ ਲਿੰਕ ਪਾ ਦੂੰਗਾ। ਧੰਨਵਾਦ ਜੀ।